ਜਾਤ ਕਰਮ ਦੀ ਅਸਾਂ ਪਤ ਹੈ ਜੇ ਇਹ ਕਰਮ ਕਮਾਏ।
ਇਹ ਨਹੀਂ ਕਿ ਕਿਸੇ ਧਰਮ ਨਾਲ ਜੋੜਦੇ ਹੋ। ਸ਼ਸਤਰਧਾਰੀ ਹੋਵੇ, ਉੱਥੇ ਹੀ ਭਗਤੀ ਵਾਲਾ ਵੀ ਹੋਵੇ। ਜਿੱਥੇ ਸੇਵਾ ਦੀ ਲੋੜ ਹੈ, ਉੱਥੇ ਸਿਮਰਨ ਦੀ ਵੀ ਲੋੜ ਹੈ।
ਅੰਦਰ ਦੀ ਲੈਣੀ?
ਆਖੋ ਸਤਿਨਾਮ, ਸਤਿਨਾਮ।
ਪਾਟੀ ਸਾਹਿਬ ਬੋਲਦੇ ਪਏ ਸੀ ਜਦੋਂ।
ਭਗਤ ਰਵਿਦਾਸ ਜੀ ਕੋਲ ਆਇਆ ਤੇ ਜਦੋਂ
ਦੀ, ਜਾਤ ਪਾਤ ਦੀ, ਝੂਠ ਦੀ, ਹੰਕਾਰ ਦੀ, ਲੋਭ ਦੀ ਚੱਟੀਆਂ ਭਰਦੇ ਰਹਿੰਦੇ। ਨਾ ਖਤਾ ਨਾ ਤਰਸ ਜਵਾਲ, ਅਬ ਮੋਹਿ ਖੂਬ ਵਤਨ ਗਹਿ ਪਾਈ। ਊਹਾਂ ਉੱਚਾ ਨੀਵਾਂ ਦਰਜਾ ਨਹੀਂ ਉੱਥੇ। ਉੱਥੇ ਇਹ ਨਹੀਂ, ਬਸ ਮਨੁੱਖ ਨੂੰ ਮਨੁੱਖ ਕਰਕੇ ਵੇਖਿਆ ਜਾਏ। ਬਹੁਤ ਵੱਡਾ। ਤਾਂ ਹੀ ਗੁਰੂ ਨੇ ਕੀ ਕੀਤਾ? ਆ ਭਗਤ ਰਵਿਦਾਸ ਜੀ ਦੇ ਇਸ, ਆਪਾਂ ਗੁਰੂ ਰਵਿਦਾਸ ਜੀ ਦੇ ਇਸ ਸਥਾਨ ਗੁਰਦੁਆਰਾ ਗੁਰੂ ਰਵਿਦਾਸ ਸਾਹਿਬ ਵਿਖੇ ਬੈਠੇ ਆ। ਵੇਖੋ, ਵਿਤਕਰਾ ਪਾਇਆ ਗਿਆ ਭੋਜਨ 'ਚ। ਅੱਜ ਵੀ ਵੇਖੋ, ਜ਼ਿਮੀਂਦਾਰ ਸਾਰੀ ਜ਼ਿੰਦਗੀ ਮਜ਼ਦੂਰ ਕੋਲੋਂ ਦਿਹਾੜੀ ਕਰਾਉਂਦਾ, ਭਾਂਡੇ ਵਿਚਾਰਾ ਫੇਰ ਆਪਣੇ ਘਰੋਂ ਲੈ ਕੇ। ਜਿਹਨੇ ਸਾਰੀ ਜ਼ਿੰਦਗੀ ਖੇਤਾਂ 'ਚ ਵੱਟਾਂ ਤੇ ਤੁਰਦਿਆਂ, ਉਹ ਹੰਕਾਰੀ ਬੰਦੇ ਉਹਦੇ ਭਾਂਡੇ ਵੀ ਨਹੀਂ ਸਾਂਝੇ। ਫਿਰ ਆਪਾਂ ਇਹ ਕਹਿੰਦੇ, ਸਾਰੀ ਜ਼ਿੰਦਗੀ ਜਿਹਨੇ ਕਿਰਤ ਕੀਤੀ, ਜਿਹਦੇ ਕਰਕੇ ਆਪਾਂ ਉਹਦੇ ਨਾਲ ਭਾਂਡਾ ਵੀ ਉਹਦਾ ਵਿਚਾਰੇ ਦਾ ਵੱਖਰਾ ਪਿਆ, ਵਿਤਕਰਾ ਹੀ ਹੈ। ਤੋ ਭਗਤ ਜੀ ਕਹਿੰਦੇ, ਦੋਮ ਨਾ ਸੇਮ ਏਕ ਸੁਆਹੀ। ਤਾਂ ਹੀ ਗੁਰੂ ਦੇ ਘਰ ਵੇਖੋ ਲੰਗਰ ਆ, ਗੁਰੂ ਨੇ ਲੰਗਰ ਬਣਾਇਆ ਹੈ ਵੀ ਇੱਥੇ, ਕਿਉਂਕਿ ਵਿਤਕਰਾ ਰੋਟੀ ਦਾ ਵੀ ਕੀਤਾ ਜਾਂਦਾ ਸੀ। ਸਾਰਿਆਂ ਨੇ ਇਕੱਠੇ ਬਹਿ ਕੇ ਇੱਕੋ ਥਾਂ ਤੇ ਭੋਜਨ ਛਕਣਾ, ਕੋਈ ਵਿਤਕਰਾ ਨਾ ਰਹੇ। ਸਰੋਵਰ ਬਣਾਏ, ਕਿਉਂ ਹੈ, ਦੂਜੇ ਦੇ ਖੂਹ ਚੋਂ ਪਾਣੀ ਨਹੀਂ ਸੀ ਭਰ ਸਕਦੇ।
ਬੋਲੇ ਸੋ ਨਿਹਾਲ।
ਸਤਿਗੁਰਾਂ ਨੇ ਸਰੋਵਰ ਬਣਾਏ, ਬਾਉਲੀਆਂ ਬਣਾਈਆਂ। ਇਹ ਵੀ ਜਾਤ ਪਾਤ ਨਹੀਂ ਹੈ, ਨਹੀਂ ਤੇ ਐਸਾ ਹੁੰਦਾ ਸੀ। ਨਹੀਂ ਹੈ। ਸਰੋਵਰ ਸਭ ਨੂੰ ਜੀ ਆਇਆਂ ਕਹਿੰਦਾ, ਕੋਈ ਨਦੀ ਕਿਸ ਪਾਸਿਓਂ ਆਈ, ਕੋਈ ਨਦੀ ਕਿਸ ਪਾਸਿਓਂ ਆਈ। ਕਬੀਰ ਜੀ ਬੈਠੇ ਨੇ, ਬਾਬਾ ਫਰੀਦ ਜੀ ਬੈਠੇ ਨੇ। ਭਾਸ਼ਾ ਇੱਕ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੀ, ਪਰ ਆਸ਼ਾ ਇੱਕੋ ਹੀ ਹੈ। ਨਦੀ ਕੋਈ ਕਿਸ ਪਾਸਿਓਂ, ਉੱਚਾ ਨੀਵਾਂ ਦਰਜਾ ਨਹੀਂ ਉੱਥੇ। ਉੱਥੇ ਇਹ ਨਹੀਂ, ਬਸ ਮਨੁੱਖ ਨੂੰ ਮਨੁੱਖ ਕਰਕੇ ਵੇਖਿਆ ਜਾਏ। ਬਹੁਤ ਵੱਡਾ। ਤਾਂ ਹੀ ਗੁਰੂ ਨੇ ਕੀ ਕੀਤਾ? ਆ ਭਗਤ ਰਵਿਦਾਸ ਜੀ ਦੇ ਇਸ, ਆਪਾਂ ਗੁਰੂ ਰਵਿਦਾਸ ਜੀ ਦੇ ਇਸ ਸਥਾਨ ਗੁਰਦੁਆਰਾ ਗੁਰੂ ਰਵਿਦਾਸ ਸਾਹਿਬ ਵਿਖੇ ਬੈਠੇ ਆ। ਵੇਖੋ, ਵਿਤਕਰਾ ਪਾਇਆ ਗਿਆ ਭੋਜਨ 'ਚ। ਅੱਜ ਵੀ ਵੇਖੋ, ਜ਼ਿਮੀਂਦਾਰ ਸਾਰੀ ਜ਼ਿੰਦਗੀ ਮਜ਼ਦੂਰ ਕੋਲੋਂ ਦਿਹਾੜੀ ਕਰਾਉਂਦਾ, ਭਾਂਡੇ ਵਿਚਾਰਾ ਫੇਰ ਆਪਣੇ ਘਰੋਂ ਲੈ ਕੇ।
ਜਿਹਨੇ ਸਾਰੀ ਜ਼ਿੰਦਗੀ ਖੇਤਾਂ 'ਚ ਵੱਟਾਂ ਤੇ ਤੁਰਦਿਆਂ, ਉਹ ਹੰਕਾਰੀ ਬੰਦੇ ਉਹਦੇ ਭਾਂਡੇ ਵੀ ਨਹੀਂ ਸਾਂਝੇ। ਫਿਰ ਆਪਾਂ ਇਹ ਕਹਿੰਦੇ, ਸਾਰੀ ਜ਼ਿੰਦਗੀ ਜਿਹਨੇ ਕਿਰਤ ਕੀਤੀ, ਜਿਹਦੇ ਕਰਕੇ ਆਪਾਂ ਉਹਦੇ ਨਾਲ ਭਾਂਡਾ ਵੀ ਉਹਦਾ ਵਿਚਾਰੇ ਦਾ ਵੱਖਰਾ ਪਿਆ, ਵਿਤਕਰਾ ਹੀ ਹੈ। ਤੋ ਭਗਤ ਜੀ ਕਹਿੰਦੇ, ਦੋਮ ਨਾ ਸੇਮ ਏਕ ਸੁਆਹੀ। ਤਾਂ ਹੀ ਗੁਰੂ ਦੇ ਘਰ ਵੇਖੋ ਲੰਗਰ ਆ, ਗੁਰੂ ਨੇ ਲੰਗਰ ਬਣਾਇਆ ਹੈ ਵੀ ਇੱਥੇ, ਕਿਉਂਕਿ ਵਿਤਕਰਾ ਰੋਟੀ ਦਾ ਵੀ ਕੀਤਾ ਜਾਂਦਾ ਸੀ। ਸਾਰਿਆਂ ਨੇ ਇਕੱਠੇ ਬਹਿ ਕੇ ਇੱਕੋ ਥਾਂ ਤੇ ਭੋਜਨ ਛਕਣਾ, ਕੋਈ ਵਿਤਕਰਾ ਨਾ ਰਹੇ। ਸਰੋਵਰ ਬਣਾਏ, ਕਿਉਂ ਦੂਜੇ ਦੇ ਖੂਹ ਚੋਂ ਪਾਣੀ ਨਹੀਂ ਸੀ ਭਰ ਸਕਦੇ।
ਬੋਲੇ ਸੋ ਨਿਹਾਲ।
ਸਤਿਗੁਰਾਂ ਨੇ ਸਰੋਵਰ ਬਣਾਏ, ਬਾਉਲੀਆਂ ਬਣਾਈਆਂ। ਇਹ ਵੀ ਜਾਤ ਪਾਤ ਨਹੀਂ ਹੈ, ਨਹੀਂ ਤੇ ਐਸਾ ਹੁੰਦਾ ਸੀ ਨਹੀਂ ਹੈ। ਸਰੋਵਰ ਸਭ ਨੂੰ ਜੀ ਆਇਆਂ ਕਹਿੰਦਾ, ਕੋਈ ਨਦੀ ਕਿਸ ਪਾਸਿਓਂ ਆਈ, ਕੋਈ ਨਦੀ ਕਿਸ ਪਾਸਿਓਂ ਆਈ। ਨੇ ਕਬੀਰ ਜੀ ਬੈਠੇ ਨੇ, ਬਾਬਾ ਫਰੀਦ ਜੀ ਬੈਠੇ ਨੇ। ਭਾਸ਼ਾ ਇੱਕ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੀ, ਪਰ ਆਸ਼ਾ ਇੱਕੋ ਹੀ ਹੈ। ਨਦੀ ਕੋਈ ਕਿਸ ਪਾਸਿਓਂ, ਉਹਨਾਂ ਦਾ ਸ਼ਬਦ ਆਉਂਦਾ, ਤੁਮ ਚੰਦਨ ਹਮ ਅਰਿੰਡ ਬਾਪਰੇ, ਸੰਗ ਤੁਮਾਰੇ ਵਾਸਾ ਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ, ਤੁਮ ਮਕਤੂਲ ਸਫੇਦ ਫਕੀਰ ਹਮ। ਇਸ ਤਰ੍ਹਾਂ ਜੁੜਿਆ ਰਹੀਂ, ਇਸ ਤਰ੍ਹਾਂ ਜੁੜਿਆ ਰਹੀਂ, ਜਿਵੇਂ ਸ਼ਹਿਦ ਦੀ ਮੱਖੀ ਛੱਤੇ ਨਾਲ ਜੁੜੀ।
ਕਹਿੰਦੇ ਨੇ, ਪ੍ਰਭੂ, ਮੇਰੀ ਜਿਹੜੀ ਅਕਲ ਹੈ, ਇਹ ਵਿਕਾਰਾਂ
ਟੁੱਟਦੀ ਹੈ ਤੇ ਹੰਕਾਰ ਦੇ ਨਾਲ ਸਾਹ ਲੱਗਦੀ ਹੈ। ਨੱਕ ਦੀਆਂ ਜੀਹਦੀਆਂ ਦਤਾਰ ਨਾਲ ਇੱਕ ਦੀਆਂ ਅੱਗੇ।
ਸੰਸਾਰ ਨਾਲ
ਮਨ ਸਾਚਾ ਅਵਰ ਨ ਪੇਖੇ ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ।
ਸਾਚਾ ਸੋਏ, ਏਕਸ ਬਿਨ ਕੋਏ। ਬ੍ਰਹਮ ਗਿਆਨੀ ਹੋਏ।
ਅੱਜ ਬਣਿਆਂ ਦਾ ਜ਼ੋਰ ਲੱਗਿਆ ਜੀ, ਰੱਬ ਤੋਂ ਉੱਤੇ ਨਹੀਂ ਹੋਗੇ। ਗੁਰੂ ਅਰਜਨ ਦੇਵ ਜੀ ਕਾ ਸੰਗ ਵਡਭਾਗੀ ਪਾਈਐ।
ਪਾਈਐ।
ਕਹਿੰਦੇ ਆਇਆ, ਕਹਿੰਦਾ ਜੀ ਮੈਨੂੰ ਵੀ ਗਿਆਨ ਦੀ ਪ੍ਰਾਪਤੀ ਕਰਾ ਦਿਓ। ਹੁਣ ਹੀ ਹੈ। ਕਹਿਣ ਲੱਗੇ, ਕੀ ਲੈ ਲੈਣਾ ਸੀ? ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜਿਹਨੂੰ ਕਹਿਣਾ ਸੀ ਨਾ ਤੂੰ ਵੀ ਤੇਰੀ ਜਿਹੜੀ ਪੁਸ਼ਾਕ ਤੇ ਅੰਮ੍ਰਿਤ ਡੁੱਲ੍ਹਿਆ ਸੀ, ਪਾਣੀ ਡੁੱਲ੍ਹਿਆ ਸੀ, ਜਿਹਨੂੰ ਤੂੰ ਗੰਦਲਾ ਪਾਣੀ ਕਹਿੰਦਾ ਸੀ, ਉਹ ਰਸਨਾ ਨੂੰ ਲਾ ਕੇ ਕਹਿੰਦੇ ਮੈਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਉਹ ਰਸਨਾ ਨੂੰ ਲਾ ਕੇ ਤੈਨੂੰ ਤਾਂ ਪੂਰਾ ਬੁੱਕ ਦੇ ਰਹੇ ਸੀ, ਪਤਾ ਨਹੀਂ ਤੈਨੂੰ ਕੀ ਦੇ ਦੇਣਾ ਸੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਮੈਂ ਤਾਂ ਰਸਨਾ ਨੂੰ ਲਾਇਆ ਹੀ ਹੈ, ਬੂੰਦਾਂ ਲਾਈਆਂ ਨੇ ਬੂੰਦਾਂ। ਤੈਨੂੰ ਬੁੱਕ ਮਿਲਦਾ ਸੀ, ਤੈਨੂੰ ਪਤਾ ਨਹੀਂ ਰੱਬ ਨੇ ਕੀ ਦੇ ਦੇਣਾ ਸੀ। ਓ ਹੋ ਹੋ, ਬਹੁਤ ਵੱਡੀ ਗਲਤੀ ਹੋ ਗਈ। ਚਲਾ ਗਿਆ ਵਾਪਸ, ਕੀ ਅਰਦਾਸਾਂ ਕਰਦਾ, ਰੋਂਦਾ ਕੁਰਲਾਉਂਦਾ ਕੋਈ ਆਇਆ ਤੇਰੇ ਦਰ ਤੇ, ਡਿੱਗਿਆਂ ਨੂੰ ਗਲ ਨਾਲ ਲਾ ਮੇਰੇ ਸ਼ਹਿਨਸ਼ਾਹ, ਡਿੱਗਿਆਂ ਨੂੰ ਗਲ ਨਾਲ ਲਾ।
ਰੋਂਦਾ ਕੁਰਲਾਉਂਦਾ
ਕੋਈ ਆਇਆ ਤੇਰੇ ਦਰ ਤੇ, ਡਿੱਗਿਆਂ ਨੂੰ ਗਲ ਨਾਲ ਲਾ ਮੇਰੇ ਪਾਤਸ਼ਾਹ। ਰੋਂਦਾ ਕੁਰਲਾਉਂਦਾ ਕੋਈ ਆਇਆ ਤੇਰੇ,
ਡਿੱਗਿਆਂ ਨੂੰ ਗਲ।
ਪਿੱਛੇ ਜੋ ਹੋਇਆ ਭੁੱਲੋ ਜੀ ਬਣਾ ਮੇਰੇ ਪਾਤਸ਼ਾਹ, ਆਪਣਾ ਹੀ ਲੋ ਬਣਾ, ਆਪਣਾ ਲੋ ਜੀ ਬਣਾ ਮੇਰੇ ਪਾਤਸ਼ਾਹ,
ਆਪਣਾ ਲੋ ਜੀ ਬਣਾ।
ਪਿੱਛੇ ਜੋ ਹੋਇਆ ਆਪਣਾ
ਲੋ ਬਣਾ
ਮੇਰੇ ਪਾਤਸ਼ਾਹ, ਆਪਣਾ ਲੋ ਮੈਨੂੰ।
ਰੋਂਦਾ ਕੁਰਲਾਉਂਦਾ ਕੋਈ ਆਇਆ ਤੇਰੇ
ਤਿਸ ਕੰਤ ਲਾਵੇ। ਵਾਹਿਗੁਰੂ, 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 ਵਾਹਿਗੁਰੂ। ਬੋਲੋ ਸਾਰੇ। ਵੀਰ ਜੀ, ਗੂੰਜਾਂ ਪਾ ਦਿਓ, ਨਾਮ ਦੀਆਂ ਗੂੰਜਾਂ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ਼੍ਰੀ ਗੁਰੂ ਰਵਿਦਾਸ ਸਾਹਿਬ ਜੀ।
ਧੰਨ ਸ਼੍ਰੀ ਗੁਰੂ ਰਵਿਦਾਸ ਜੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬੇਨਤੀ ਹੈ, ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕਰ ਲਈ, ਦੁਬਾਰਾ ਬੈਠਣ ਦੀ ਕਿਰਪਾਲਤਾ ਕਰੋ। ਜਿਨ੍ਹਾਂ ਨੇ ਨਹੀਂ ਕਰੀ, ਉਹ ਅੱਗੇ ਆ ਕੇ ਫੁੱਲਾਂ ਦੀ ਵਰਖਾ ਕਰੋ।
ਇੱਕ ਵਾਰੀ ਕਰਕੇ
ਫਤਿਹ। ਸਭ ਤੋਂ ਪਹਿਲਾਂ ਪਿੰਡ ਖ਼ਾਨਪੁਰ ਦੇ ਵੱਲੋਂ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਅੱਜ ਬੜੇ ਸ਼ੁਭ ਕਾਮਨਾ ਨਾਲ ਮਨਾਏ ਜਾਂਦੇ ਹਨ। ਹਰ ਸਾਲ ਦੀ ਤਰ੍ਹਾਂ ਬਹੁਤ ਇਕੱਠ ਹੁੰਦਾ ਹੈ। ਸਾਰੇ ਲੋਕ ਧਰਮਾਂ ਦੇ ਲੋਕ ਇੱਥੇ ਆ ਕੇ ਨਤਮਸਤਕ ਹੁੰਦੇ ਹਨ ਤੇ ਗੁਰੂ ਦਾ ਲੰਗਰ ਛਕਦੇ ਹਨ। ਮੈਂ ਸਾਰੇ ਪਰਿਵਾਰ ਵੱਲੋਂ, ਸਮੂਹ ਸੰਗਤਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਸਾਰੀਆਂ ਸੰਗਤਾਂ ਦਾ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਧੰਨਵਾਦ ਕਰਦਾ ਹਾਂ।
ਸਾਡੇ ਵੱਲੋਂ ਗੁਰੂ ਮਹਾਰਾਜ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ, ਸ਼ਹਿਰ ਵਾਸੀਆਂ ਨੂੰ, ਪੂਰੇ ਸ਼ਹਿਰ ਦੇ ਸੱਜਣਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਪਿੰਡ ਖ਼ਾਨਪੁਰ ਵਿੱਚ ਹਰ ਸਾਲ ਦੀ ਤਰ੍ਹਾਂ ਬੜੀ ਧੂਮ-ਧਾਮ ਨਾਲ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਜਾ ਰਿਹਾ ਹੈ।